ਫਿਲੌਰ ਬੀਤੀ ਰਾਤ 9 ਵਜੇ ਦੇ ਕਰੀਬ ਜੀਟੀ ਰੋਡ ਹਾਈਵੇ ਤੇ ਵੇਰਕਾ ਮਿਲਕ ਬਾਰ ਦੇ ਸਾਹਮਣੇ ਇੱਕ ਮੋਟਰਸਾਈਕਲ ਨੰਬਰ PB 37 J 8478 ਜੋ ਗੁਰੈਂ ਸਾਈਡ ਤੋਂ ਆ ਰਿਹਾ ਸੀ ਅਤੇ ਉਸ ਮੋਟਰਸਾਈਕਲ ਉੱਪਰ ਇੱਕ ਵਿਅਕਤੀ ਅਤੇ ਔਰਤ ਸਵਾਰ ਸੀ। ਮੋਟਰਸਾਈਕਲ ਨੂੰ ਕਿਸੇ ਅਣਪਛਾਤੇ ਵਾਹਨ ਨੇ ਪਿੱਛੋਂ ਟੱਕਰ ਮਾਰ ਦਿੱਤੀ। ਇਸ ਜ਼ਬਰਦਸਤ ਟੱਕਰ ਵਿੱਚ ਔਰਤ ਅਤੇ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਐਸਐਸਐਫ ਦੀ ਟੀਮ ਦੇ ਮੁਲਾਜ਼ਮ ਅਤੇ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ। ਮ੍ਰਿਤਕ ਵਿਅਕਤੀ ਦੀ ਪਹਿਚਾਣ ਆਨੰਦ ਸਿੰਘ ਪੁੱਤਰ ਕਿਰਪਾ ਸ਼ੰਕਰ, ਰੁੜਕਾ ਰੋਡ ਗੁਰਾਇਆ ਵਜੋਂ ਹੋਈ ਹੈ, ਜਦਕਿ ਮ੍ਰਿਤਕ ਔਰਤ ਦੀ ਪਹਿਚਾਣ ਨਹੀਂ ਹੋ ਸਕੀ। ਪੁਲਿਸ ਨੇ ਇਨ੍ਹਾਂ ਦੋਨਾਂ ਮ੍ਰਿਤਕਾਂ ਦੀਆਂ ਲਾਸ਼ਾਂ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਫਿਲੌਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤੀਆਂ। ਇਸ ਹਾਦਸੇ ਦੀ ਖਬਰ ਸੁਣਦਿਆਂ ਮ੍ਰਿਤਕ ਆਨੰਦ ਸਿੰਘ ਦੀ ਪਤਨੀ ਅਤੇ ਘਰ ਦੇ ਵੀ ਸਿਵਲ ਹਸਪਤਾਲ ਫਿਲੌਰ ਵਿਖੇ ਪੁੱਜ ਗਏ। ਪੁੱਛਣ ਤੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੇ ਘਰਦਿਆਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ।
ਸਰ, ਜਿਹੜਾ ਜੀਟੀ ਹਾਈਵੇ ਦੇ ਉੱਤੇ ਫਿਲੌਰ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦੇ ਉੱਤੇ ਦੋ ਸਵਾਰ ਸੀਗੇ, ਲੇਡੀ ਔਰ ਜੈਂਟਸ ਨੇ, ਡੈਥ ਹੋ ਚੁੱਕੀ ਹੈਗੀ ਆ। ਸਰ, ਤੁਸੀਂ ਮੌਕੇ ਤੇ ਆਏ ਹੋ, ਐਸਐਸਐਫ ਟੀਮ ਦੇ ਤੁਸੀਂ ਮੈਂਬਰ ਹੈਗੇ ਆ। ਕਿੱਥੋਂ ਦੇ ਇਹ ਬੰਦੇ ਹੈਗੇ ਆ? ਐਕਸੀਡੈਂਟ ਕਿੱਦਾਂ ਹੋਇਆ ਹੈਗਾ ਜੀ?
ਸਰ, ਇਹ ਐਕਸੀਡੈਂਟ ਰਾਹਗੀਰ ਦੇ ਦੱਸਣ ਮੁਤਾਬਕ ਕਿ ਟਰਾਲੇ ਨਾਲ ਟਕਰਾਇਆ ਗਿਆ ਬਾਈਕ ਤੇ ਜੈਂਟਸ ਤੇ ਲੇਡੀਜ਼ ਟਰਾਲੇ ਥੱਲੇ ਆ ਕੇ ਕੁਚਲ ਗਏ ਤੇ ਉਹਨਾਂ ਦੇ ਮੌਕੇ ਤੇ ਅਸੀਂ ਉਹਨਾਂ ਦੇ ਪਰਸ ਵਿੱਚ ਦੇਖਿਆ ਤੇ ਆਧਾਰ ਕਾਰਡ ਤੇ ਗ੍ਰਾਂ ਦਾ ਐਡਰੈਸ ਆ। ਤੇ ਮੌਕੇ ਤੇ ਅਸੀਂ ਆ ਕੇ ਫਿਲੌਰ ਥਾਣਾ ਨੂੰ ਇਤਲਾਹ ਕੀਤੀ। ਮੁੰਸ਼ੀ ਸਾਹਿਬ ਨੂੰ ਨੰਬਰ ਲੈ ਕੇ ਅਸੀਂ ਓਐਸਆਈ ਸਾਹਿਬ, ਆਪਣੇ ਡਿਊਟੀ ਅਫਸਰ ਨੂੰ ਬੁਲਾ ਕੇ ਜਿਹੜੀ ਡੈੱਡ ਬੋਡੀ ਆ ਉਹ ਉਹਨਾਂ ਹਵਾਲੇ ਕਰਤੀ ਆ ਤੇ ਐਂਬੂਲੈਂਸ ਰਾਹੀਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ।
ਸਰ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਹ ਹਾਦਸੇ ਦਾ ਸਰ?
ਸਰ, ਸਾਨੂੰ ਪੂਰੇ 9:10 ਤੇ ਸਾਨੂੰ ਸਰ 112 ਤੇ ਕੰਪਲੇਂਟ ਆਈ ਹੈ ਸਰ। ਤੇ ਦੋ ਕੰਪਲੇਂਟਾਂ ਆਈਆਂ ਸਰ ਸਾਨੂੰ ਇਕੱਠੀਆਂ ਤੇ ਦੋਨੇ ਸੇਮ ਐਕਸੀਡੈਂਟਾਂ ਦੀਆਂ ਸੀਗੀਆਂ 9:10 ਤੇ।
ਤੇ ਸਰ, ਜਿਹੜੇ ਮ੍ਰਿਤਕ ਹੈਗੇ, ਇਹਦੇ ਘਰਦਿਆਂ ਨਾਲ ਕੋਈ ਰਾਬਤਾ ਕਾਇਮ ਹੋਇਆ ਕੁਛ?
ਸਰ, ਇੱਕ ਨੰਬਰ ਮਿਲਿਆ ਆ ਸਾਨੂੰ ਉਹਦੇ ਪਰਸ ਵਿੱਚ, ਉਹਦੇ ਤੇ ਕਾਲ ਲਗਾਈ ਗਈ ਆ ਤੇ ਉਹ ਕਹਿੰਦੇ ਤੁਹਾਨੂੰ ਬੈਕ ਕਾਲ ਕਰਕੇ ਦੱਸਦੇ ਆ ਅਸੀਂ। ਤੇ ਬਾਕੀ ਸਾਰੀ ਕੋਸ਼ਿਸ਼ ਚੱਲ ਰਹੀ ਆ ਕਿ ਆਪਾਂ ਛੇਤੀ ਤੋਂ ਛੇਤੀ ਇਹਨਾਂ ਦੇ ਘਰਦਿਆਂ ਦਾ ਪਤਾ ਕਰਕੇ ਇਹਨਾਂ ਮ੍ਰਿਤਕ ਦੇ ਬਾਰੇ ਇਹਨਾਂ ਦੇ ਘਰਦਿਆਂ ਨੂੰ ਜਾਣਕਾਰੀ ਦਿੱਤੀ ਜਾਵੇ।
ਤੇ ਸਰ, ਜਿਹੜੀ ਗੱਡੀ ਨਾਲ ਟਕਰਾਈ ਉਹਦਾ ਕੁਛ ਪਤਾ ਲੱਗਾ?
ਨਹੀਂ ਜਨਾਬ, ਸਾਡੇ ਆਉਣ ਤੋਂ ਪਹਿਲਾਂ ਹੀ ਗੱਡੀ ਪਹਿਲਾਂ ਹੀ ਮੌਕੇ ਤੋਂ ਫਰਾਰ ਹੋ ਗਈ ਸੀਗੀ ਤੇ ਰਾਹਗੀਰ ਦੇ ਕਹਿਣ ਦੇ ਮੁਤਾਬਕ ਟਰਾਲਾ ਸੀਗਾ ਜਿਹੜਾ ਘੋੜਾ ਆਪਾਂ ਜਿਹਨੂੰ ਕਹਿੰਦੇ ਬੜਾ, ਤੇ ਉਹ ਪਹਿਲਾਂ ਹੀ ਟੱਕਰ ਮਾਰ ਕੇ ਇਹਨਾਂ ਨੂੰ ਲੈ ਗਿਆ। ਤੇ ਦੇਖਣ ਦੇ ਬਾਅਦ ਕਿ ਜਿਹੜਾ ਮੋਟਰਸਾਈਕਲ ਹੈ ਉਹ ਵੀ ਇੱਥੋਂ 50 ਤੋਂ 60 ਗੱਜ ਪਰੇ ਬਾਈਕ ਪਿਆ ਆ।
ਕਾਫੀ ਦੂਰ ਲੈ ਕੇ ਗਏ।
ਕਾਫੀ ਦੂਰ ਲੈ ਗਿਆ ਜੀ ਤੇ ਬਾਡੀ ਬਿਲਕੁਲ ਕੁਚਲੀ ਗਈ ਹੈ, ਸ਼ਕਲਾਂ ਪਛਾਣ ਨਹੀਂ ਆ ਰਹੀਆਂ ਤੇ ਸਿਰਫ ਆਧਾਰ ਕਾਰਡ ਤੋਂ ਆਪਾਂ ਉਹਨਾਂ ਦਾ ਨਾਮ ਪਤਾ ਦੇਖਿਆ ਹੈ ਤੇ ਉਸ ਹਿਸਾਬ ਨਾਲ ਕਾਰਵਾਈ ਅੱਗੇ ਕਰ ਰਹੇ ਆ। ਬਾਕੀ ਸਾਰੀ ਕਾਰਵਾਈ ਜਿਹੜੀ ਆ ਸਪੁਰਦ ਥਾਣਾ ਫਿਲੌਰ ਨੂੰ ਦਿੱਤੀ ਗਈ ਹੈ।
ਠੀਕ ਹੈ ਸਰ, ਜਿੱਦਾਂ ਇੱਥੇ 1 ਤੋਂ 1.5 ਕਿਲੋਮੀਟਰ ਦੂਰ ਇੱਥੇ ਟੋਲ ਪਲਾਜ਼ਾ ਹੈਗਾ, ਉੱਥੇ ਬੜੇ ਹਾਈਟੈਕ ਕੈਮਰੇ ਲੱਗੇ ਹੋਏ ਆ, ਉੱਥੋਂ ਗੱਡੀ ਦਾ ਪਤਾ ਕੀਤਾ ਜਾ ਸਕਦਾ। ਕੋਈ ਇਦਾਂ ਦਾ ਐਫਰਟ ਕਰੋਗੇ ਸਰ ਤੁਸੀਂ?
ਇਹ ਸਰ ਸਾਡਾ ਕੰਮ ਹੈਗਾ ਮੇਨ ਐਸਐਸਐਫ ਸੜਕ ਸੁਰੱਖਿਆ ਫੋਰਸ ਦਾ ਕਿ ਟ੍ਰੈਫਿਕ ਨੂੰ ਚੱਲਦੇ ਰੱਖਣਾ, ਇੰਜਰਡ ਨੂੰ ਇਹ ਹਸਪਤਾਲ ਪਹੁੰਚਾਉਣਾ ਜਾਂ ਫਿਰ ਇਦਾਂ ਦੀ ਕੋਈ ਹੋਰ ਮਦਦ ਮੁਹੱਈਆ ਕਰਾਉਣੀ, ਫਸਟ ਏਡ ਕਰਨੀ। ਬਾਕੀ ਅਸੀਂ ਥਾਣਾ ਫਿਲੌਰ ਜਿਹੜਾ ਹੈ ਉਹ ਅਗਲੀ ਕਾਰਵਾਈ, ਬਣਦੀ ਕਾਰਵਾਈ ਥਾਣਾ ਫਿਲੌਰ ਕਰੇਗਾ ਜੀ। ਡਿਊਟੀ ਅਫਸਰ ਜਿਹੜੇ ਨੇ ਥਾਣਾ ਫਿਲੌਰ ਉਹ ਕਰਨਗੇ।
ਸਾਈਕਲ ਜਿਹਦੇ 'ਚ ਦੋ ਜਾਨਾਂ ਜਾ ਚੁੱਕੀਆਂ ਹੈਗੀਆਂ। ਸਰ, ਤੁਸੀਂ ਮੌਕੇ ਤੇ ਆਏ ਹੋਗੇ, ਐਕਸੀਡੈਂਟ ਕਿੱਦਾਂ ਹੋਇਆ, ਕਿੱਥੇ ਦੇ ਜਿਹੜੇ ਬੰਦੇ ਮ੍ਰਿਤਕ ਹੈਗੇ ਆ?
ਇਹ ਬੰਦੇ ਗਰਾਂ ਦੇ ਲੱਗਦੇ ਆ, ਦੋ ਤੀਵੀਂ ਆਦਮੀ।
ਜੀ।
ਤਾਂ ਬੜੀ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ, ਕੋਈ ਅਨਨੋਨ ਵਾਹਨ ਮਾਰ ਗਿਆ।
ਜੀ।
ਉਹਦੇ ਬਾਰੇ ਹੁਣ ਅਸੀਂ ਪਤਾ ਕਰਦੇ ਹਾਂ ਕਿਹੜੀ ਗੱਡੀ ਮਾਰੀ ਆ।
ਜੀ। ਤੇ ਸਰ, ਇਹਨਾਂ ਕੋਲ ਆਇਡੈਂਟੀਫਿਕੇਸ਼ਨ ਨਿਕਲੀ ਕੋਈ?
ਆਇਡੈਂਟੀਫਿਕੇਸ਼ਨ ਇਹਦਾ ਇੱਕ ਦਾ ਆਧਾਰ ਕਾਰਡ ਮਿਲਿਆ।
ਜੀ, ਤੇ ਜਿਹੜੇ ਗੱਡੀ ਵਿੱਚ ਲੱਗਿਆ ਉਹਦਾ ਕੁਝ ਪਤਾ ਲੱਗਾ?
ਗੱਡੀ ਦਾ ਨਹੀਂ ਪਤਾ ਲੱਗਾ ਕੋਈ, ਉਹਦਾ ਹੁਣ ਕਰੀਏ ਕਰ ਰਹੇ।
ਠੀਕ ਆ ਜੀ।